ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਜੀ ਦਾ ਇਸ ਚੈਨਲ ਵਿੱਚ। ਅੱਜ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ। ਇਤਿਹਾਸਕਾਰ ਜਿਹੜੀਆਂ ਬੁੱਕਾਂ ਨੇ ਉਹਨਾਂ ਨੂੰ ਪੜ੍ਹ ਕੇ ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ। ਹੁਣ ਨਵਾਂ ਅਧਿਆਇ ਸ਼ੁਰੂ ਕਰ ਰਹੇ ਹਾਂ, ਨਵੀਂ ਬੁੱਕ ਜਿਸ ਦਾ ਨਾਮ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਜਿਸ ਵਿੱਚ ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ ਹੈ, ਜੋ ਇੱਕ ਗੋਰੇ ਅੰਗਰੇਜ਼ ਵੱਲੋਂ ਲਿਖੀ ਗਈ ਕਿਤਾਬ ਹੈ, ਜਾਰਜ ਕਾਰਮਾਈਕਲ ਸਮਿਥ, ਜਿਸ ਨੇ ਇਹ ਕਿਤਾਬ ਲਿਖੀ ਹੈ ਅਤੇ ਇਸ ਦਾ ਪੰਜਾਬੀ ਵਿੱਚ ਅਨੁਵਾਦ ਜੋ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਸ ਕਿਤਾਬ ਵਿੱਚ ਖਾਲਸਾ ਰਾਜ ਜੋ ਗਿਆ ਹੈ, ਆਪਣਾ ਖਾਲਸਾ ਰਾਜ ਕਿਵੇਂ ਖਤਮ ਹੋਇਆ, ਉਸ ਵਿੱਚ ਜੋ ਸਾਜ਼ਿਸ਼ਾਂ ਹੋਈਆਂ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਵਿੱਚ ਜੋ ਸਾਜ਼ਿਸ਼ਾਂ ਕੀਤੀਆਂ ਗਈਆਂ ਡੋਗਰਿਆਂ ਵੱਲੋਂ ਜਾਂ ਉਹਨਾਂ ਦੇ ਗੋਰੇ ਜਾਂ ਕੋਈ ਵੀ ਜਿਹੜੇ ਸਰਕਾਰੀ ਉੱਥੇ ਕੰਮ ਕਰਦੇ ਸੀ ਉਹਨਾਂ ਵੱਲੋਂ ਜੋ ਵੀ ਸਾਜ਼ਿਸ਼ਾਂ ਕੀਤੀਆਂ ਗਈਆਂ, ਉਹ ਸਭ ਇਸ ਗੋਰੇ ਸਮਿਥ ਵੱਲੋਂ ਲਿਖੀਆਂ ਗਈਆਂ ਹਨ। ਇਹ ਇਤਿਹਾਸ ਸੁਣਨਯੋਗ ਹੈ, ਆਪ ਜੀ ਬੜੀ ਰੀਝ ਨਾਲ ਸੁਣਨਾ, ਇਕੱਲਾ ਇਕੱਲਾ ਅੱਖਰ ਸੁਣਨ ਵਾਲਾ ਹੈ ਅਤੇ ਇਸ ਕਿਤਾਬ ਨੂੰ ਸੁਣਨਾ, ਵੀਡੀਓ ਨੂੰ ਵੱਧ ਤੋਂ ਵੱਧ ਸੁਣਨਾ ਅਤੇ ਇਸ ਵੀਡੀਓ ਨੂੰ ਅੱਗੇ ਵੀ ਹੋਰ ਭੈਣਾਂ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਸਾਡਾ ਵਡਮੁੱਲਾ ਇਤਿਹਾਸ ਸਾਡੇ ਬੱਚਿਆਂ ਤੱਕ, ਸਾਡੇ ਹੋਰ ਵੀ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ ਵੱਧ ਤੋਂ ਵੱਧ। ਇਤਿਹਾਸ ਸ਼ੁਰੂ ਕਰਦੇ ਹਾਂ ਅੱਗੇ। ਪਹਿਲਾ ਇਤਿਹਾਸ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦਾ ਇਤਿਹਾਸ ਹੈ ਜੀ। ਰਣਜੀਤ ਸਿੰਘ ਦੇ ਪਰਿਵਾਰ ਦਾ ਇਤਿਹਾਸ ਸ਼ੁਰੂ ਕਰਦੇ ਹਾਂ। ਇਤਿਹਾਸ ਅੱਗੇ ਇੱਦਾਂ ਹੈ, 1470 ਈਸਵੀ ਦੇ ਨੇੜੇ ਤੇੜੇ ਪੰਜਾਬ ਵਿੱਚ ਰਹਿਣ ਵਾਲੇ ਕਾਲੂ ਨਾਂ ਦੇ ਵੜੈਚ ਗੋਤ ਦੇ ਇੱਕ ਹਿੰਦੂ ਜੱਟ ਤੋਂ ਗੱਲ ਸ਼ੁਰੂ ਕਰਦੇ ਹਾਂ। ਕਾਲੂ ਦਾ ਜੱਦੀ ਪਿੰਡ ਲਾਹੌਰ ਤੋਂ 40-50 ਮੀਲ ਉੱਤਰ ਪੱਛਮ ਵੱਲ ਪੁੰਡੀ ਬੁੱਟੀ ਸੀ। ਪਿੰਡ ਦਾ ਪੂਰਾ ਨਾਂ ਲੈਣ ਦੀ ਬਜਾਏ ਲੋਕ ਸਿਰਫ ਬੂਟੀ ਹੀ ਆਖਦੇ ਸਨ। ਕਾਲੂ ਦਾ ਖਾਨਦਾਨ ਪਿੰਡ ਤਿੰਨ ਪੀੜ੍ਹੀਆਂ ਤੋਂ ਇਸ ਪਿੰਡ ਦਾ ਵਸਨੀਕ ਸੀ। ਕਾਲੂ ਦਾ ਜਨਮ ਇਸ ਪਿੰਡ ਵਿੱਚ ਹੋਇਆ ਅਤੇ ਉਸਨੇ ਆਪਣਾ ਬਚਪਨ ਅਤੇ ਜਵਾਨੀ ਦਾ ਕੁਝ ਹਿੱਸਾ ਇੱਥੇ ਗੁਜ਼ਾਰਿਆ। ਇਸ ਪਿੰਡ ਦੇ ਲੋਕ ਆਪਣੀਆਂ ਜੰਗਲੀ ਅਤੇ ਮਾਰ ਧਾੜ ਵਾਲੀਆਂ ਕਾਰਵਾਈਆਂ ਕਾਰਨ ਬਦਨਾਮ ਸਨ, ਪਰ ਕਾਲੂ ਬੜਾ ਸ਼ਾਂਤ ਚਿੱਤ ਬੰਦਾ ਮੰਨਿਆ ਜਾਂਦਾ ਸੀ। ਮਿਹਨਤ ਕਰਕੇ ਆਪਣੀ ਜ਼ਿੰਦਗੀ ਬਸਰ ਕਰਨ ਵਾਲਾ ਸਵੈਮਾਨੀ ਜੱਟ ਸੀ। ਚੜ੍ਹਦੀ ਜਵਾਨੀ ਵਿੱਚ ਉਸ ਦਾ ਪਿੰਡ ਦੇ ਬਦਮਾਸ਼ ਟੋਲੇ ਨਾਲ ਕਿਸੇ ਗੱਲੋਂ ਝਗੜਾ ਹੋ ਗਿਆ। ਉਸਨੇ ਆਪਣੀ ਪਤਨੀ ਨੂੰ ਨਾਲ ਲਿਆ ਅਤੇ ਪਿੰਡ ਛੱਡ ਗਿਆ। ਘੁੰਮਦਾ ਫਿਰਦਾ ਆਖਰ ਇੱਕ ਛੋਟੇ ਜਿਹੇ ਪਿੰਡ ਸਸੇਰੀ ਵਿੱਚ ਜਾ ਵਸਿਆ। ਪਿੰਡ ਸਸੇਰੀ ਰਾਜਾ ਸਾਂਸੀ ਦੇ ਨੇੜੇ ਸੀ, ਜਿੱਥੇ ਅੱਜ ਕੱਲ੍ਹ ਸੰਧਾਂ ਵਾਲੀਆ ਪਰਿਵਾਰ ਦੀ ਪਿਤਾ ਪੁਰਖੀ ਜਗੀਰ ਹੈ ਅਤੇ ਇਹ ਅੰਮ੍ਰਿਤਸਰ ਤੋਂ 4 ਜਾਂ 5 ਮੀਲ ਪੱਛਮ ਵੱਲ ਹੈ। ਇਹ ਪਿੰਡ ਸਾਂਸੀਆਂ ਦਾ ਡੇਰਾ ਸੀ। ਸਾਂਸੀ ਇੱਕ ਟੱਪਰੀਵਾਸ ਘੁੰਮੰਤਰੂ ਕਬੀਲਾ ਹੈ, ਜੋ ਆਪਣੀਆਂ ਮੁਜਰਮਾਨਾ ਆਦਤਾਂ ਕਾਰਨ ਬਦਨਾਮ ਹੈ। ਇਸ ਕਬੀਲੇ ਦੇ ਲੋਕ ਸੈਂਕੜਿਆਂ ਦੀ ਗਿਣਤੀ ਵਿੱਚ ਘੁੰਮਦੇ ਹਨ ਅਤੇ ਸਰਕੰਡਿਆਂ ਦੀਆਂ ਬਣੀਆਂ ਝੁੱਗੀਆਂ ਵਿੱਚ ਰਹਿੰਦੇ ਹਨ। ਕਾਲੂ ਸਾਂਸੀਆਂ ਦੇ ਇਸ ਪਿੰਡ ਵਿੱਚ ਰਹਿਣ ਲੱਗਾ। ਜੱਦੀ ਪਿੰਡ ਛੱਡ ਆਉਣ ਦੇ ਬਾਵਜੂਦ ਵੀ ਉਸ ਨੂੰ ਕਾਲੂ ਬੂਟੀ ਹੀ ਆਖਿਆ ਜਾਂਦਾ ਸੀ। ਕਾਲੂ ਸਾਂਸੀਆਂ ਦੇ ਦਰਮਿਆਨ ਵਸ ਗਿਆ। ਇੱਕ ਵਾਰ ਦੀ ਗੱਲ ਹੈ, ਕਾਲੂ ਦੀ ਪਤਨੀ ਜੋ ਗਰਭਵਤੀ ਸੀ, ਪਿੰਡ ਤੋਂ ਥੋੜ੍ਹਾ ਦੂਰ ਕਿਸੇ ਕੰਮ ਧੰਦੇ ਗਈ ਹੋਈ ਸੀ। ਵਾਪਸ ਆ ਰਹੀ ਸੀ ਕਿ ਘਰ ਦੇ ਰਾਹ ਵਿੱਚ ਹੀ ਉਸ ਨੂੰ ਅਚਾਨਕ ਜਣੇਪਾ ਪੀੜਾਂ ਹੋਣੀਆਂ ਸ਼ੁਰੂ ਹੋ ਗਈਆਂ। ਉਸ ਨੂੰ ਸਾਂਸੀ ਦੀ ਝੁੱਗੀ ਵਿੱਚ ਸ਼ਰਨ ਲੈਣੀ ਪਈ। ਇਸ ਝੁੱਗੀ ਵਿੱਚ ਉਸ ਦੇ ਇੱਕ ਪੁੱਤਰ ਨੂੰ ਜਨਮ ਦਿੱਤਾ। ਸਾਂਸੀ ਪਰਿਵਾਰ ਨੇ ਉਸ ਦੀ ਪੂਰੀ ਸਾਂਭ ਸੰਭਾਲ ਕੀਤੀ। ਉਹ ਪੂਰੇ 40 ਦਿਨ ਸਾਂਸੀਆਂ ਦੀ ਝੁੱਗੀ ਵਿੱਚ ਰਹੀ। ਸਾਂਸੀਆਂ ਦੀ ਝੁੱਗੀ ਵਿੱਚ ਪੈਦਾ ਹੋਇਆ ਹੋਣ ਕਰਕੇ ਸਾਂਸੀ ਪਰਿਵਾਰ ਨੇ ਉਸ ਬੱਚੇ ਨੂੰ ਸਾਂਸੀ ਕਬੀਲੇ ਵਿੱਚ ਸ਼ਾਮਲ ਕਰ ਲਿਆ। ਇਸ ਲਈ ਭਾਵੇਂ ਉਸ ਬੱਚੇ ਦਾ ਨਾਂ ਜੱਦੂ ਬੂਟੀ ਸੀ, ਪਰ ਉਹ ਉਸ ਨੂੰ ਜੰਦੂ ਸਾਂਸੀ ਆਖ ਕੇ ਹੀ ਬੁਲਾਉਂਦੇ ਸਨ। ਆਪਣੇ ਮਰਦੇ ਦਮ ਤੱਕ ਉਹ ਜੰਦੂ ਸਾਂਸੀ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਸੀ। ਇਹ ਹੈ ਉਹ ਦੰਦ ਕਥਾ ਜਿਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਜੰਦੂ ਨੂੰ ਸਾਂਸੀ ਕਿਉਂ ਕਿਹਾ ਜਾਂਦਾ ਸੀ। ਤਕਰੀਬਨ 1476 ਵਿੱਚ ਕਾਲੂ ਬੂਟੀ ਆਪਣੀ ਪਤਨੀ ਅਤੇ ਪੁੱਤਰ ਸਮੇਤ ਪਿੰਡ ਸੰਸੇਰੀ ਛੱਡ ਕੇ ਤੁਰ ਪਿਆ ਅਤੇ ਵਜ਼ੀਰਾਬਾਦ ਤੋਂ 4 ਕੁ ਮੀਲ ਉਰਾਂ ਰਹਿਣ ਲੱਗ ਪਿਆ। ਇੱਥੇ 1488 ਦੇ ਨੇੜੇ ਤੇੜੇ ਕਾਲੂ ਦੀ ਮੌਤ ਹੋ ਗਈ। ਸਾਂਸੀਆਂ ਝੁੱਗੀ ਵਿੱਚ ਜੰਮਿਆ, ਉਹਨਾਂ ਦਰਮਿਆਨ ਰਹਿ ਕੇ ਜਵਾਨ ਹੋਇਆ ਅਤੇ ਉਹਨਾਂ ਦੀ ਜੀਵਨ ਸ਼ੈਲੀ ਅਪਣਾ ਚੁੱਕਿਆ। ਜੰਦੂ ਵਧੇਰੇ ਸਾਂਸੀਆਂ ਨਾਲ ਹੀ ਰਹਿੰਦਾ ਸੀ ਅਤੇ ਅਕਸਰ ਉਹਨਾਂ ਦੀਆਂ ਲੁੱਟਾਂ ਖੋਹ ਦੀਆਂ ਮੁਹਿੰਮਾਂ ਵਿੱਚ ਵੀ ਉਹਨਾਂ ਦੇ ਨਾਲ ਜਾਂਦਾ ਸੀ। ਅਜਿਹੀ ਹੀ ਇੱਕ ਮੁਹਿੰਮ ਦੌਰਾਨ 1515 ਵਿੱਚ ਜੰਦੂ ਦਾ ਕਤਲ ਹੋ ਗਿਆ। ਉਹ ਆਪਣੇ ਪਿੱਛੇ ਗੁਲੇਬ ਜਾਂ ਗੋਲੇਬ ਨਾਂ ਦਾ ਇੱਕ ਪੁੱਤਰ ਛੱਡ ਗਿਆ। ਇਸ ਮੁੰਡੇ ਦਾ ਛੋਟਾ ਨਾਂ ਮੁੰਨੂ ਸੀ। ਗੋਲੇਬ ਨੇ ਸਾਂਸੀ ਗੱਭਰੂਆਂ ਦਾ ਬਹੁਤ ਵੱਡਾ ਟੋਲਾ ਬਣਾ ਰੱਖਿਆ ਸੀ। ਇਹਨਾਂ ਕੋਲ ਡੰਗਰਾਂ ਦੇ ਵੱਗ ਸਨ। ਇਹ ਲੋਕ ਡੰਗਰ ਚਾਰਨ ਬਹਾਨੇ ਜਿਹਲਮ, ਚਨਾਬ ਤੇ ਰਾਵੀ ਦੇ ਕਿਨਾਰਿਆਂ ਤੋਂ ਅਗਾਂਹ ਲਾਹੌਰ ਦੇ ਨੇੜੇ ਅਤੇ ਮਾਝੇ ਤੱਕ ਜਾ ਆਉਂਦੇ ਸਨ ਅਤੇ ਅਨੇਕ ਥਾਵਾਂ 'ਤੇ ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ ਸਨ। ਗੁਲੇਬ ਨਾਂ ਦਾ ਇਹ ਜਵਾਨ ਭਾਵੇਂ ਅਸਲ ਵਿੱਚ ਵੜੈਚ ਜੱਟ ਸੀ, ਪਰ ਇਹ ਸਾਂਸੀਆਂ ਦੇ ਬਹੁਤ ਵੱਡੇ ਟੋਲੇ ਦਾ ਸਰਦਾਰ ਬਣ ਚੁੱਕਾ ਸੀ। ਤਕਰੀਬਨ 1549 ਵਿੱਚ ਸੁੰਡ ਜਾਂ ਸੀਂਡੇ ਦੇ ਸਥਾਨ 'ਤੇ ਜ਼ਖਮ ਖਰਾਬ ਹੋ ਜਾਣ ਕਾਰਨ ਗੁਲੇਬ ਦੀ ਮੌਤ ਹੋ ਗਈ। ਗੁਲੇਬ ਦਾ ਪੁੱਤਰ ਕਿੱਦੋ ਸੀ, ਜੋ ਚੁੱਪਚਾਪ ਰਹਿਣ ਵਾਲਾ, ਚੰਗੀਆਂ ਆਦਤਾਂ ਵਾਲਾ ਅਤੇ ਸ਼ਾਂਤ ਸੁਭਾਅ ਦਾ ਬੰਦਾ ਸੀ। ਕਿੱਦੋ ਆਪਣੇ ਪਿਤਾ ਦੀ ਇੱਕੋ ਇੱਕ ਵਿਰਾਸਤ ਪਸ਼ੂਆਂ ਦਾ ਵੱਗ ਲੈ ਕੇ ਸੀਂਡੇ ਪਿੰਡ ਤੋਂ ਚੱਲ ਪਿਆ। ਪਹਿਲਾਂ ਉਹ ਕੀਲੀ ਪਿੰਡ ਗਿਆ ਅਤੇ ਬਾਅਦ ਵਿੱਚ 1555 ਦੇ ਨੇੜੇ ਤੇੜੇ ਪਿੰਡ ਸ਼ੁਕਰਚੱਕ ਵਿੱਚ ਜਾ ਵਸਿਆ, ਜੋ ਉਦੋਂ ਇੱਕ ਛੋਟਾ ਜਿਹਾ ਪਿੰਡ ਸੀ ਅਤੇ ਅੱਜ ਕੱਲ੍ਹ ਦੇ ਗੁੱਜਰਾਂਵਾਲਾ ਤੋਂ 1.5 ਮੀਲ ਦੂਰ ਦੱਖਣ ਵੱਲ ਸੀ। ਇੱਥੇ ਰਹਿੰਦਿਆਂ ਆਪਣੀ ਮਿਹਨਤ ਨਾਲ ਉਹ ਕਾਫੀ ਸਾਰੀ ਜ਼ਮੀਨ ਦਾ ਮਾਲਕ ਬਣ ਗਿਆ ਅਤੇ ਆਪਣੇ ਪਰਿਵਾਰ ਨਾਲ ਖੇਤੀਬਾੜੀ ਕਰਨ ਲੱਗਾ। ਉਹ ਅਜਿਹਾ ਬੰਦਾ ਸੀ ਜਿਸ ਨੂੰ ਆਲੇ ਦੁਆਲੇ ਦੇ ਲੋਕ ਅਤੇ ਸਾਂਸੀ ਕਬੀਲੇ ਵਾਲੇ ਰਾਮ ਠੁੱਲ ਆਖਣ ਲੱਗੇ, ਜਿਸ ਦਾ ਅਰਥ ਹੁੰਦਾ ਹੈ ਕਿ ਰੱਬ ਦਾ ਭਗਤ, ਚੰਗਾ ਅਤੇ ਸ਼ਾਂਤ ਬੰਦਾ। ਕਿੱਦੋਂ ਦੀ ਮੌਤ ਤਕਰੀਬਨ 1578 ਵਿੱਚ ਹੋਈ। ਕਿੱਦੋਂ ਦੇ ਦੋ ਪੁੱਤਰ ਸਨ, ਰਾਜਾ ਦਾ ਅਤੇ ਪ੍ਰੇਨੂ।
ਰਾਜਾ ਦਾਹ ਗੁਰਮੁਖੀ ਜਾਂ ਲਹਿੰਦੀ ਲਿਖਣ ਪੜ੍ਹਨ ਜਾਣਦਾ ਸੀ। ਖੇਤਾਂ ਵਿੱਚ ਕੰਮ ਕਰਦੇ ਮਜ਼ਦੂਰਾਂ ਦੀ ਨਿਗਰਾਨੀ ਦੇ ਨਾਲ-ਨਾਲ ਉਸ ਨੇ ਸ਼ੁਕਰਚੱਕ ਵਿੱਚ ਇੱਕ ਛੋਟੀ ਜਿਹੀ ਦੁਕਾਨ ਖੋਲ੍ਹ ਲਈ। ਕਿਹਾ ਜਾਂਦਾ ਹੈ ਕਿ ਉਹ ਨੇੜੇ-ਤੇੜੇ ਦੇ ਦੇਸ਼ਾਂ ਰਾਜਾਂ ਵਿੱਚ ਵੀ ਵਪਾਰ ਕਰਨ ਲਈ ਜਾਂਦਾ ਸੀ। ਰਾਜਾ ਦਾਹ ਲਗਭਗ 1620 ਵਿੱਚ ਮਰ ਗਿਆ ਅਤੇ ਆਪਣੇ ਪਿੱਛੇ ਤਿੰਨ ਪੁੱਤਰ ਛੱਡ ਗਿਆ: ਠੇਲੂ, ਤਖਤੂ, ਤਖਤਮੱਲ ਅਤੇ ਨੀਲੂ। ਪਿੰਡ ਦੇ ਨੇੜੇ ਹੋਏ ਇੱਕ ਝਗੜੇ ਵਿੱਚ ਠੇਲੂ ਅਤੇ ਨੀਲੂ ਦੋਵਾਂ ਦਾ ਕਤਲ ਹੋ ਗਿਆ। ਦੋਵਾਂ ਦੇ ਹੀ ਕੋਈ ਔਲਾਦ ਨਹੀਂ ਸੀ। ਇੰਜ ਤਖਤਮੱਲ ਆਪਣੇ ਪਿਓ ਦੀ ਜ਼ਮੀਨ ਜਾਇਦਾਦ ਦਾ ਇਕੱਲਾ ਵਾਰਸ ਰਹਿ ਗਿਆ। ਦੁਕਾਨ ਵੀ ਚੰਗੀ ਚੱਲਦੀ ਸੀ ਅਤੇ ਉਹ ਵਿਆਜੂ ਪੈਸੇ ਦੇ ਕੇ ਵੀ ਕਮਾਈ ਕਰ ਲੈਂਦਾ ਸੀ। ਸ਼ੁਕਰਚੱਕ ਅਤੇ ਕੀਲੀ ਪਿੰਡਾਂ ਦੇ ਬਹੁਤ ਸਾਰੇ ਲੋਕਾਂ ਦੀਆਂ ਜ਼ਮੀਨਾਂ ਉਸ ਕੋਲ ਗਹਿਣੇ ਪਈਆਂ ਸਨ। ਆਲੇ-ਦੁਆਲੇ ਦੇ ਇਲਾਕੇ ਵਿੱਚ ਉਸ ਨੂੰ ਪ੍ਰਭਾਵਸ਼ਾਲੀ ਅਤੇ ਮਹੱਤਵਪੂਰਨ ਵਿਅਕਤੀ ਮੰਨਿਆ ਜਾਂਦਾ ਸੀ। ਉਸ ਦੇ ਦੋ ਪੁੱਤਰ ਬੋਲੂ ਅਤੇ ਬਾਰਾ ਸਨ। ਬਾਰਾ ਦਾ ਨਾਂ ਸਤਿਕਾਰ ਵਜੋਂ ਭਾਈ ਬਾਰਾ ਵਜੋਂ ਪ੍ਰਚਲਿਤ ਹੋਇਆ। ਬੋਲੂ ਨੇ 9-10 ਸਾਲ ਦੀ ਉਮਰ ਵਿੱਚ ਘਰ ਛੱਡ ਦਿੱਤਾ ਅਤੇ ਸਾਂਸੀਆਂ ਦੇ ਇੱਕ ਧਾੜਵੀ ਟੋਲੇ 'ਚ ਸ਼ਾਮਲ ਹੋ ਗਿਆ। ਇੱਕ ਰਾਤ ਇਸ ਟੋਲੇ ਨੇ ਕਿਸੇ ਪਿੰਡ 'ਤੇ ਹਮਲਾ ਕੀਤਾ, ਜਿਸ ਵਿੱਚ ਬੋਲੂ ਮਾਰਿਆ ਗਿਆ। ਬਾਰਾ ਕਿਉਂਕਿ ਧਾਰਮਿਕ ਸੁਭਾਅ ਦਾ ਅਤੇ ਲੜਾਈ ਝਗੜੇ ਤੋਂ ਦੂਰ ਰਹਿਣ ਵਾਲਾ ਬੰਦਾ ਸੀ, ਉਸ ਨੇ ਸਾਰਾ ਧਿਆਨ ਅਤੇ ਦੁਨਿਆਵੀ ਹਿੱਤਾਂ ਵੱਲ ਲਗਾ ਦਿੱਤਾ। ਉਹ ਤਕਰੀਬਨ ਅੱਧੇ ਸ਼ੁਕਰਚੱਕ ਦਾ ਅਤੇ ਦੋ ਖੂਹਾਂ ਦਾ ਮਾਲਕ ਬਣ ਗਿਆ। ਉਹ ਗੁੱਜਰਾਂਵਾਲਾ ਵਿੱਚ ਜਾ ਕੇ ਸਿੱਖ ਧਰਮ ਦਾ ਚੇਲਾ ਬਣ ਆਇਆ। ਸਿੱਖ ਬਣਨ 'ਤੇ ਉਸ ਨੂੰ ਭਾਈ ਭਾਈ ਦਾ ਖਿਤਾਬ ਮਿਲਿਆ ਅਤੇ ਉਸ ਨੂੰ ਭਾਈ ਬਾਰਾ ਆਖਿਆ ਜਾਣ ਲੱਗਾ। ਗੁੱਜਰਾਂਵਾਲਾ ਦੇ ਸਿੱਖਾਂ ਨੇ ਉਸ ਨੂੰ ਸਿੱਖ ਮੱਤ ਦੇ ਬਾਨੀ ਬਾਬਾ ਨਾਨਕ ਦਾ ਪਰਿਵਾਰ ਗ੍ਰੰਥ ਪੜ੍ਹਨਾ ਸਿਖਾਇਆ। 25 ਸਾਲ ਦੀ ਉਮਰ ਵਿੱਚ ਭਾਈ ਬਾਰਾ ਪਹੁਲ ਲੈ ਕੇ ਸਿੱਖ ਸਿੰਘ ਬਣਨ ਲਈ ਅੰਮ੍ਰਿਤਸਰ ਵੱਲ ਚੱਲ ਪਿਆ, ਪਰ ਰਸਤੇ ਵਿੱਚ ਇੱਕ ਹਾਦਸਾ ਹੋਣ ਕਰਕੇ ਉਸ ਨੂੰ ਵਾਪਸ ਆਉਣਾ ਪਿਆ। ਉਸ ਦੀ ਖੁਆਇਸ਼ ਪੂਰੀ ਨਾ ਹੋ ਸਕੀ। ਪਰ ਉਦੋਂ ਤੋਂ ਉਸ ਨੇ ਕੇਸ ਨਹੀਂ ਕਟਾਏ ਅਤੇ ਸ਼ੁਕਰਚੱਕ ਤੇ ਕੀਲੀ ਪਿੰਡਾਂ ਵਿੱਚ ਗੁਰੂ ਨਾਨਕ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨ ਲੱਗਾ। ਉਸ ਨੇ ਪਿਤਾ ਪੁਰਖੀ ਦੁਕਾਨ ਚੁੱਕ ਦਿੱਤੀ। ਬਸ ਗੁਰਬਾਣੀ ਗਾਉਂਦਿਆਂ ਅਤੇ ਗ੍ਰੰਥ ਪੜ੍ਹਦਿਆਂ ਹੀ ਉਸ ਦਾ ਕੰਮ ਰਹਿ ਗਿਆ। ਮਰਨ ਤੋਂ ਪਹਿਲਾਂ ਉਸ ਨੇ ਆਪਣੇ ਪੁੱਤਰ, ਜਿਸ ਦਾ ਨਾਂ ਬੁੱਧਾ ਸੀ, ਨੂੰ ਹੁਕਮ ਕੀਤਾ ਕਿ ਉਹ ਗ੍ਰੰਥ ਪੜ੍ਹਿਆ ਕਰੇ, ਅੰਮ੍ਰਿਤਸਰ ਜਾ ਕੇ ਪਹੁਲ ਲਵੇ ਅਤੇ ਸਿੱਖ ਸਿੰਘ ਬਣੇ। ਪਿਤਾ ਦੀ ਮੌਤ ਸਮੇਂ ਬੁੱਧਾ ਸਿਰਫ 9 ਸਾਲ ਦਾ ਬੱਚਾ ਸੀ। ਵੱਡਾ ਹੋ ਕੇ ਉਸ ਨੇ ਪਿਤਾ ਦੀ ਛੱਡੀ ਜ਼ਮੀਨ ਜਾਇਦਾਦ ਅਤੇ ਪੂੰਜੀ ਨੂੰ ਸੰਭਾਲਿਆ ਅਤੇ ਪਿਤਾ ਵਾਂਗ ਸ਼ਾਂਤਮਈ ਧਾਰਮਿਕ ਜੀਵਨ ਬਤੀਤ ਕਰਨ ਲੱਗਾ। ਕੁਦਰਤੀ ਉਹਦੀ ਨੇੜਤਾ ਕੁਝ ਸਿੱਖ ਜਵਾਨਾਂ ਨਾਲ ਹੋ ਗਈ ਅਤੇ ਉਹਨਾਂ ਨਾਲ ਸੰਪਰਕ ਹੋਣ ਤੋਂ ਬਾਅਦ ਉਸ ਦੇ ਵਿਚਾਰਾਂ ਵਿੱਚ ਪਰਿਵਰਤਨ ਆਉਣਾ ਸ਼ੁਰੂ ਹੋ ਗਿਆ। ਇਸ ਸੰਪਰਕ ਦੇ ਸਿੱਟੇ ਵਜੋਂ ਹੀ ਉਸ ਨੂੰ ਆਪਣੇ ਮਰਦੇ ਪਿਤਾ ਦਾ ਹੁਕਮ ਯਾਦ ਆਇਆ।
ਆਪਣੇ ਪਿਤਾ ਦਾ ਹੁਕਮ ਪੂਰਾ ਕਰਨ ਲਈ ਉਹ ਆਪਣੇ ਨਵੇਂ ਬਣੇ ਸਾਥੀਆਂ ਨਾਲ ਅੰਮ੍ਰਿਤਸਰ ਗਿਆ ਅਤੇ ਉੱਥੇ ਪਹੁਲ ਲੈ ਕੇ ਆਪਣੇ ਪਰਿਵਾਰ ਦਾ ਸਭ ਤੋਂ ਪਹਿਲਾ ਸਿੱਖ ਬਣਿਆ। ਹੁਣ ਪਹੁਲ ਲੈਣ ਤੋਂ ਬਾਅਦ ਉਸ ਦਾ ਨਾਮ ਬੁੱਧਾ ਤੋਂ ਬਦਲ ਕੇ ਬੁੱਧ ਸਿੰਘ ਕਰ ਦਿੱਤਾ ਗਿਆ। ਅੰਮ੍ਰਿਤਸਰ ਤੋਂ ਵਾਪਸ ਆ ਕੇ ਬੁੱਧ ਸਿੰਘ ਨੇ ਸ਼ੁਕਰਚੱਕ ਵਿੱਚ ਇੱਕ ਵੱਡੀ ਸਾਰੀ ਹਵੇਲੀ ਬਣਵਾਈ, ਜੋ ਉਸ ਦਾ ਮੁੱਖ ਟਿਕਾਣਾ ਹੈੱਡਕੁਆਰਟਰ ਸੀ। ਇੱਥੇ ਉਹ ਸ਼ੁਕਰਚੱਕ ਅਤੇ ਕੀਲੀ ਦੋਵਾਂ ਪਿੰਡਾਂ ਦੇ ਲੋਕਾਂ ਤੋਂ ਮਾਣ ਸਤਿਕਾਰ ਕਬੂਲਦਾ ਸੀ। ਇੰਜ ਉਹ ਪਿੰਡ ਦਾ ਚੌਧਰੀ ਜਾਂ ਮੁਖੀ ਬਣ ਗਿਆ। ਪਰ ਉਹ ਸਿਰਫ ਪਿੰਡਾਂ ਬਾਰੇ ਹੀ ਆਪਣੇ ਫਰਜ਼ ਪੂਰੇ ਨਹੀਂ ਕਰਦਾ ਸੀ, ਸਗੋਂ ਉਸ ਨੇ ਆਪਣੇ ਆਪ ਨੂੰ ਸਿੰਘਾਂ ਦੇ ਦਲਾਂ ਨਾਲ ਅਤੇ ਸਾਂਸੀ ਟੋਲਿਆਂ ਨਾਲ ਵੀ ਜੋੜ ਰੱਖਿਆ ਸੀ। ਇਲਾਕੇ ਵਿੱਚ ਉਸ ਦੀ ਇੱਕ ਦਲੇਰ ਬੰਦੇ ਵਜੋਂ ਅਤੇ ਕਾਮਯਾਬ ਖੋਹ ਕਰਨ ਵਾਲੇ ਵਜੋਂ ਮਸ਼ਹੂਰੀ ਹੋ ਚੁੱਕੀ ਸੀ। ਉਹ ਦੂਰ ਦਰਾਜ ਦੇ ਦੱਖਣੀ ਜ਼ਿਲ੍ਹਿਆਂ ਤੋਂ ਡੰਗਰਾਂ ਦੇ ਵੱਗ ਖੋਹ ਲੈਂਦਾ ਸੀ ਅਤੇ ਲਾਹੌਰ ਜਾਂ ਅੰਮ੍ਰਿਤਸਰ ਲਿਜਾ ਕੇ ਵੇਚ ਦਿੰਦਾ ਸੀ ਤੇ ਕੁਝ ਕੁ ਆਪਣੀ ਹਵੇਲੀ 'ਚ ਲਿਆ ਕੇ ਬੰਨ੍ਹ ਲੈਂਦਾ ਸੀ। ਉਹ ਆਲੀਸ਼ਾਨ ਡੱਬੀ ਘੋੜੀ 'ਤੇ ਸਵਾਰ ਹੁੰਦਾ ਸੀ। ਇਹ ਘੋੜੀ ਵੀ ਇਲਾਕੇ ਵਿੱਚ ਉਸ ਜਿੰਨੀ ਹੀ ਮਸ਼ਹੂਰ ਸੀ। ਲੋਕ ਉਸ ਦੀ ਘੋੜੀ ਨੂੰ ਦੇਸੀ ਆਖਦੇ ਸਨ। ਇੰਜ ਦੇਸੀ ਦੇ ਸਵਾਰ ਨੂੰ ਆਪਣੇ ਆਪ ਹੀ ਦੇਸੂ ਆਖਿਆ ਜਾਣ ਲੱਗ ਪਿਆ। ਬੁੱਧ ਸਿੰਘ ਆਪਣੇ ਨਿਡਰ ਹੌਸਲੇ, ਸਮਝਦਾਰੀ ਅਤੇ ਚੁਸਤੀ ਲਈ ਪ੍ਰਸਿੱਧ ਸੀ, ਜਿਸ ਕਰਕੇ ਉਹ ਹਰ ਮੁਹਿੰਮ ਫਤਿਹ ਕਰ ਲੈਂਦਾ ਸੀ। ਉਹ ਆਪਣੀ ਹਾਜ਼ਰ ਜਵਾਬੀ ਅਤੇ ਹਸਮੁਖ ਸੁਭਾਅ ਕਾਰਨ ਹੀ ਮਸ਼ਹੂਰ ਸੀ। ਉਹ ਗਰੀਬਾਂ ਦੇ ਹੱਕਾਂ ਅਤੇ ਉਹਨਾਂ ਦੀ ਜਾਇਦਾਦ ਦੇ ਰਾਖੇ ਵਜੋਂ ਵੀ ਪ੍ਰਸਿੱਧ ਸੀ। ਇਸ ਗੱਲ ਦੀ ਮਿਸਾਲ ਦੇਣ ਲਈ ਲੋਕਾਂ ਵਿੱਚ ਇੱਕ ਕਹਾਣੀ ਪ੍ਰਚਲਿਤ ਹੈ। ਕਿਹਾ ਜਾਂਦਾ ਹੈ ਕਿ ਇੱਕ ਵਾਰ ਉਹ ਦੱਖਣੀ ਇਲਾਕੇ ਨਨਖੋਨਾ ਵੱਲੋਂ 100 ਡੰਗਰਾਂ ਵੱਲ ਕੇ ਲਿਆਇਆ। ਕੁਝ ਦਿਨ ਬਾਅਦ ਇੱਕ ਬੁੱਢੀ ਵਿਧਵਾ ਉਸ ਨੂੰ ਮਿਲੀ। ਬੁੱਢੀ ਨੂੰ ਪਤਾ ਨਹੀਂ ਸੀ ਕਿ ਉਹ ਕਿਸ ਨਾਲ ਗੱਲ ਕਰ ਰਹੀ ਸੀ। ਉਸ ਨੇ ਦੱਸਿਆ ਕਿ ਉਹ ਬੜੀ ਦੂਰੋਂ ਦੇਸੂ ਕੋਲ ਇੱਕ ਫਰਿਆਦ ਲੈ ਕੇ ਆਈ ਸੀ। ਉਹ ਆਪਣੇ 5 ਡੰਗਰਾਂ ਨੂੰ ਵਾਪਸ ਲਿਜਾਣ ਦੀ ਫਰਿਆਦ ਕਰਨੀ ਚਾਹੁੰਦੀ ਸੀ। ਬੁੱਧ ਸਿੰਘ ਨੇ ਚੁਸਤੀ ਨਾਲ ਉਸ ਔਰਤ ਨੂੰ ਕਿਹਾ ਕਿ ਦੇਸੂ ਕੋਲ ਜਾਣ ਦਾ ਕੋਈ ਫਾਇਦਾ ਨਹੀਂ, ਉਹ ਬੜਾ ਪੱਥਰ ਦਿਲ ਹੈ ਅਤੇ ਆਪਣੀ ਮਰਜ਼ੀ ਕਰਨ ਵਾਲਾ ਬੰਦਾ ਹੈ। ਉਸ ਨੇ ਵਾਅਦਾ ਕੀਤਾ ਕਿ ਉਹ ਬੁੱਢੀ ਦੀ ਮਦਦ ਕਰਨ ਲਈ ਉਸ ਦੇ 5 ਡੰਗਰਾਂ ਦੀ ਥਾਂ 'ਤੇ ਉਸ ਨੂੰ 20 ਡੰਗਰ ਦੇ ਦੇਵੇਗਾ। ਉਸ ਨੇ ਆਪਣਾ ਵਾਅਦਾ ਪੂਰਾ ਕੀਤਾ ਅਤੇ ਆਪਣੇ ਬੰਦਿਆਂ ਰਾਹੀਂ 20 ਡੰਗਰ ਉਸ ਦੇ ਘਰ ਭੇਜ ਦਿੱਤੇ। ਰਵਾਇਤ ਦੱਸਦੀ ਹੈ ਕਿ ਬੁੱਧ ਸਿੰਘ ਨੇ ਆਪਣੀ ਡੱਬੀ ਘੋੜੀ 'ਤੇ ਬੈਠ ਕੇ 50 ਵਾਰ ਜਿਹਲਮ, ਚਨਾਬ ਅਤੇ ਰਾਵੀ ਦਰਿਆਵਾਂ ਨੂੰ ਤੈਰ ਕੇ ਪਾਰ ਕੀਤਾ ਸੀ। ਉਸ ਦੇ ਸਰੀਰ 'ਤੇ ਤਲਵਾਰਾਂ ਦੇ 27 ਫੱਟ ਸਨ ਅਤੇ 9 ਤੋੜੇਦਾਰ ਬੰਦੂਕਾਂ ਨਾਲ ਹੋਏ ਫੱਟ ਸਨ। ਸਭ ਖਤਰਿਆਂ ਨਾਲ ਜੂਝਦਾ ਹੋਇਆ ਵੀ ਉਹ ਸ਼ਾਨਦਾਰ ਢੰਗ ਨਾਲ ਜਿਉਂਦਾ ਰਿਹਾ ਸੀ। ਉਸ ਦੀ ਮੌਤ 1716 ਵਿੱਚ ਦਿਮਾਗੀ ਦੌਰੇ ਨਾਲ ਹੋਈ। ਉਸ ਦੀ ਪਤਨੀ ਨੂੰ ਉਸ ਦੀ ਮੌਤ ਦਾ ਅਜਿਹਾ ਸਦਮਾ ਲੱਗਿਆ ਕਿ ਉਸੇ ਹੀ ਦਿਨ ਉਸ ਦੀ ਵੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਦੋਵਾਂ ਦੀਆਂ ਚਿਤਾਵਾਂ ਨਾਲੋਂ ਨਾਲ ਜਲਾਈਆਂ ਗਈਆਂ। ਬੁੱਧ ਸਿੰਘ ਦੇ ਦੋ ਪੁੱਤਰ ਸਨ, ਨੌਧ ਸਿੰਘ ਅਤੇ ਹੰਡਾ ਚੰਦਾ ਸਿੰਘ, ਜੋ ਬਾਅਦ ਵਿੱਚ ਸੰਧਾਵਾਲੀਆ ਘਰਾਣੇ ਦਾ ਮੁਖੀ ਬਣਿਆ।
ਪਿਤਾ ਦੀ ਮੌਤ ਤੋਂ ਕੁਝ ਚਿਰ ਬਾਅਦ ਨੋਧ ਸਿੰਘ ਖੇਤੀਬਾੜੀ ਪੱਖੋਂ ਬਿਲਕੁਲ ਅਵੇਸਲਾ ਹੋ ਗਿਆ ਅਤੇ ਖੋਹਾਂ ਖਿੰਝੀ ਦੀਆਂ ਮੁਹਿੰਮਾਂ ਰਾਹੀਂ ਧਨ ਅਤੇ ਸ਼ੋਹਰਤਾਂ ਹਾਸਲ ਕਰਨ ਦੇ ਰਾਹ ਤੁਰ ਪਿਆ। ਪਰ ਛੇਤੀ ਉਸ ਦਾ ਸੰਪਰਕ ਕੁਝ ਅਜਿਹੇ ਬੰਦਿਆਂ ਨਾਲ ਬਣਿਆ, ਜਿਨ੍ਹਾਂ ਨੇ ਉਸ ਦੇ ਵਿਚਾਰਾਂ ਨੂੰ ਹੋਰ ਦਿਸ਼ਾ ਦੇ ਦਿੱਤੀ। ਇਹ ਲੋਕ ਡੰਗਰ ਚੋਰੀ ਕਰਨ ਦੇ ਧੰਦੇ ਨੂੰ ਬੜਾ ਨਿਗੁਣਾ ਜਿਹਾ ਧੰਦਾ ਸਮਝਦੇ ਸਨ ਅਤੇ ਉਹਨਾਂ ਦੀ ਨਜ਼ਰ ਵਿੱਚ ਧਾੜਵੀ ਦਾ ਕੰਮ ਵਧੇਰੇ ਗੌਰਵ ਵਾਲਾ ਸੀ ਤੇ ਵਧੇਰੇ ਕਮਾਈ ਵਾਲਾ ਸੀ। ਉਸ ਨੇ ਇਹ ਬਦਲਵੀਂ ਰਾਹ ਅਪਣਾ ਲਈ ਅਤੇ ਉਹ ਛੇਤੀ ਹੀ ਇਸ ਕੰਮ ਵਿੱਚ ਰਾਵਲਪਿੰਡੀ ਤੋਂ ਲੈ ਕੇ ਸਤਲੁਜ ਦੇ ਕੰਢੇ ਤੱਕ ਸਾਰੇ ਇਲਾਕੇ ਵਿੱਚ ਮਸ਼ਹੂਰ ਹੋ ਗਿਆ। ਉਸ ਨੇ ਕਈ ਨਵੇਂ-ਨਵੇਂ ਬਣੇ ਸਿੰਘ ਸਰਦਾਰਾਂ ਨਾਲ ਨੇੜਤਾ ਬਣਾ ਲਈ ਅਤੇ ਉਹਨਾਂ 'ਚੋਂ ਹੀ ਇੱਕ ਸਰਦਾਰ ਦੀ ਧੀ ਨਾਲ ਸ਼ਾਦੀ ਕਰ ਲਈ। ਇਹ ਸਿੱਖ ਸਰਦਾਰ ਗੁਲਾਬ ਸਿੰਘ ਸੀ, ਜਿਸ ਦੇ ਪਿਤਾ ਦਾ ਨਾਂ ਬੀਸੂ ਸੀ ਅਤੇ ਜੋ ਮਜੀਠੇ ਦਾ ਰਹਿਣ ਵਾਲਾ ਸਾਂਸੀ ਜੱਟ ਸੀ। ਗੁਲਾਬ ਸਿੰਘ ਅਤੇ ਉਸ ਦਾ ਭਰਾ ਅਮੀਰ ਸਿੰਘ ਸਿੱਖ ਬਣਨ ਤੋਂ ਬਾਅਦ ਆਪਣੀ ਮੁਹਿੰਮਾਂ 'ਤੇ ਜਾਂਦੇ ਸਨ। ਇਹ ਦੋਵੇਂ ਭਰਾ ਇੰਨੇ ਚੁਸਤ ਅਤੇ ਕਿਸਮਤ ਦੇ ਧਨੀ ਸਨ ਕਿ ਇਹਨਾਂ ਨੇ ਬਹੁਤ ਥੋੜ੍ਹੇ ਸਮੇਂ ਵਿੱਚ ਬਹੁਤ ਜ਼ਿਆਦਾ ਦੌਲਤ ਇਕੱਠੀ ਕਰ ਲਈ ਅਤੇ ਮਜੀਠੀਆ ਸਰਦਾਰਾਂ ਵਜੋਂ ਜਾਣੇ ਜਾਣ ਲੱਗੇ। ਨੋਧ ਸਿੰਘ ਆਪਣੇ ਕਈ ਦੋਸਤਾਂ, ਆਪਣੇ ਅਤੇ ਆਪਣੀ ਪਤਨੀ ਦੇ ਰਿਸ਼ਤੇਦਾਰਾਂ ਅਤੇ ਆਪਣੀ ਬਰਾਦਰੀ ਦੇ ਬਹੁਤ ਸਾਰੇ ਹੋਰ ਲੋਕਾਂ ਸਮੇਤ ਕਪੂਰ ਸਿੰਘ ਗੁਜਰਤੀਆ ਦੀ ਮਿਸਲ ਵਿੱਚ ਸ਼ਾਮਲ ਹੋ ਗਿਆ, ਜਿਸ ਮਿਸਲ ਨੂੰ ਆਮ ਤੌਰ 'ਤੇ ਫੈਜ਼ਲਪੁਰੀਆ ਮਿਸਲ ਆਖਿਆ ਜਾਂਦਾ ਸੀ। ਮਿਸਲ ਨੇ ਪਹਿਲੇ ਅਫ਼ਗਾਨ ਯੁੱਧ ਵਿੱਚ ਟਾਕਰਾ ਕੀਤਾ ਅਤੇ ਸਿੱਟੇ ਵਜੋਂ ਨੋਧ ਸਿੰਘ ਅਤੇ ਉਸਦੇ ਸਾਥੀਆਂ ਨੂੰ ਦੁਸ਼ਮਣ ਫੌਜ ਕੋਲੋਂ ਬਹੁਤ ਸਾਰਾ ਧਨ ਅਤੇ ਸਮਾਨ ਹਾਸਲ ਹੋਇਆ। ਹਾਸਲ ਹੋਏ ਸਮਾਨ ਨੂੰ ਬੜੀ ਸਾਵਧਾਨੀ ਨਾਲ ਸ਼ੁਕਰਚੱਕ ਅਤੇ ਨਕੀਲੀ ਦੇ ਨੇੜੇ-ਤੇੜੇ ਛੁਪਾ ਦਿੱਤਾ ਗਿਆ। ਅਜਿਹੀਆਂ ਮੁਹਿੰਮਾਂ ਵਿੱਚ ਲੰਮੀ ਅਤੇ ਸ਼ਾਨਦਾਰ ਸ਼ਮੂਲੀਅਤ ਤੋਂ ਬਾਅਦ 1747 ਵਿੱਚ ਨੋਧ ਸਿੰਘ ਨੂੰ ਅਜਿਹੀਆਂ ਕਾਰਵਾਈਆਂ ਤੋਂ ਸੰਨਿਆਸ ਲੈਣਾ ਪਿਆ, ਕਿਉਂਕਿ ਅਫ਼ਗਾਨਾਂ ਨਾਲ ਇੱਕ ਟਾਕਰੇ ਦੌਰਾਨ ਉਹ ਬੰਦੂਕ ਦੇ ਬਰੂਦ ਦੀ ਮਾਰ ਹੇਠ ਆਉਣ ਕਾਰਨ ਲੜਨ ਜੋਗਾ ਨਾ ਰਿਹਾ। 5 ਸਾਲਾਂ ਤੱਕ ਜ਼ਖ਼ਮ ਭਰ ਨਾ ਸਕੇ ਅਤੇ ਅਖੀਰ ਉਹ ਮਰ ਗਿਆ। ਉਹ ਆਪਣੇ ਪਿੱਛੇ ਚਾਰ ਪੁੱਤਰ ਛੱਡ ਗਿਆ: ਚੜ੍ਹਤ ਸਿੰਘ, ਜਨਮ 1721, ਢੱਲ ਸਿੰਘ, ਜਨਮ 1724, ਜੀਤ ਸਿੰਘ, ਜਨਮ 1727 ਅਤੇ ਨਾਨੂ ਸਿੰਘ, ਜਨਮ 1732। ਸਭ ਤੋਂ ਛੋਟਾ ਨਾਨੂ ਸਿੰਘ ਧਾਰਮਿਕ ਬਿਰਤੀ ਵਾਲਾ ਸੀ। ਉਸ ਨੂੰ ਭਾਈ ਨੰਜੋ ਸਿੰਘ ਆਖਿਆ ਜਾਂਦਾ ਸੀ ਅਤੇ ਉਹ ਬੇ-ਔਲਾਦ ਮਰਿਆ। ਵੱਡਾ ਚੜ੍ਹਤ ਸਿੰਘ ਬਸ ਨਾਂ ਮਾਤਰ ਹੀ ਫੈਜ਼ਲਪੁਰੀਆ ਮਿਸਲ ਨਾਲ ਜੁੜਿਆ ਹੋਇਆ ਸੀ, ਕਿਉਂਕਿ ਉਸ ਨੇ ਮਿਸਲ ਦੀਆਂ ਸਰਗਰਮੀਆਂ ਤੋਂ ਆਪਣੇ ਆਪ ਨੂੰ ਵੱਖ ਕਰ ਰੱਖਿਆ ਸੀ ਅਤੇ ਉਸ ਦੇ ਛੋਟੇ ਭਰਾ ਹੀ ਉਸ ਦੀ ਥਾਂ 'ਤੇ ਮਿਸਲ ਦੇ ਸਾਰੇ ਕਾਰਜਾਂ ਵਿੱਚ ਸਰਗਰਮ ਰਹਿੰਦੇ ਸਨ। ਫਿਰ ਵੀ ਉਹ ਆਪਣੇ ਆਪ ਨੂੰ ਮਿਸਲ ਨਾਲੋਂ ਵੱਖ ਕਰ ਲਿਆ। ਸ਼ਾਇਦ ਫਿਰ ਵੀ ਉਸ ਨੇ ਆਪਣੇ ਆਪ ਨੂੰ ਮਿਸਲ ਨਾਲੋਂ ਵੱਖ ਕਰ ਲਿਆ। ਸ਼ਾਇਦ ਉਸ ਦੇ ਮਨ ਵਿੱਚ ਆਪਣੀ ਅਤੇ ਆਪਣੇ ਪਰਿਵਾਰ ਦੀ ਤਰੱਕੀ 'ਤੇ ਕੋਈ ਹੋਰ ਮਨਸੂਬੇ ਸਨ।
1752 ਵਿੱਚ ਜਾਂ ਇਸ ਤੋਂ ਅਗਲੇ ਸਾਲ ਦੇ ਆਰੰਭ ਵਿੱਚ ਚੜ੍ਹਤ ਸਿੰਘ ਨੇ ਆਪਣੇ ਰਿਸ਼ਤੇਦਾਰਾਂ ਅਤੇ ਇਲਾਕੇ ਦੇ ਅਨੇਕਾਂ ਸਾਥੀਆਂ ਨੂੰ ਆਪਣੇ ਨਾਲ ਜੋੜ ਕੇ ਆਪਣਾ ਵੱਖਰਾ ਬਹੁਤ ਵੱਡਾ ਟੋਲਾ ਬਣਾ ਲਿਆ। ਉਸ ਦੇ ਟੋਲੇ ਦਾ ਇਲਾਕੇ ਵਿੱਚ ਬਹੁਤ ਦਬਦਬਾ ਸੀ ਅਤੇ ਉਸ ਦੀ ਬਦੌਲਤ ਆਮ ਲੋਕਾਂ ਦੀ ਨਜ਼ਰ ਵਿੱਚ ਸਿੱਖਾਂ ਉੱਪਰ ਬਹੁਤ ਭਰੋਸਾ ਸੀ ਕਿ ਕੀਲੀ ਪਿੰਡ ਦੇ ਮੁਸਲਮਾਨ ਮੁਖੀ ਮੁਹੰਮਦ ਯਾਰ ਨੇ ਚੜ੍ਹਤ ਸਿੰਘ ਅੱਗੇ ਬੇਨਤੀ ਕੀਤੀ ਕਿ ਉਹ ਭਾਵੇਂ ਉਸ ਦਾ ਸਾਰਾ ਪਿੰਡ ਆਪਣੇ ਅਧੀਨ ਕਰ ਲਵੇ, ਪਰ ਉਸਦੇ ਪਿੰਡ ਦੀ ਡਾਕੂਆਂ ਤੋਂ ਰੱਖਿਆ ਕਰੇ। ਉਸ ਨੇ ਆਪਣੇ ਪਿੰਡ ਦੇ 15 ਜਵਾਨ ਵੀ ਚੜ੍ਹਤ ਸਿੰਘ ਦੇ ਟੋਲੇ ਵਿੱਚ ਸ਼ਾਮਲ ਕਰ ਦਿੱਤੇ। ਚੜ੍ਹਤ ਸਿੰਘ ਦੀ ਤਾਕਤ ਹੋਰ ਵੀ ਵੱਧ ਗਈ। ਇਸੇ ਸਮੇਂ ਦੌਰਾਨ ਮਿਲਖਾ ਸਿੰਘ ਨਾਂ ਦੇ ਇੱਕ ਹੋਰ ਸਰਦਾਰ ਨੇ ਗੁਜਰਾਂਵਾਲਾ ਨਜ਼ਦੀਕ ਪਿੰਡ ਮਰੇਲੀਆਂਵਾਲਾ ਉੱਪਰ ਕਬਜ਼ਾ ਕਰ ਲਿਆ। ਚੜ੍ਹਤ ਸਿੰਘ ਦਾ ਦੋਸਤ ਹੋਣ ਕਾਰਨ ਮਿਲਖਾ ਸਿੰਘ ਆਪਣੇ 20 ਘੋੜਸਵਾਰਾਂ ਸਮੇਤ ਚੜ੍ਹਤ ਸਿੰਘ ਦੇ ਟੋਲੇ ਵਿੱਚ ਸ਼ਾਮਲ ਹੋ ਗਿਆ। ਇੰਜ ਚੜ੍ਹਤ ਸਿੰਘ ਦਾ ਟੋਲਾ ਇੱਕ ਵੱਡਾ ਟੋਲਾ ਬਣ ਗਿਆ, ਜਿਸ ਵਿੱਚ 150 ਸਿਰਲੱਥ ਯੋਧੇ ਸ਼ਾਮਲ ਸਨ। ਚੜ੍ਹਤ ਸਿੰਘ ਨੇ ਹਿੰਮਤ ਕਰਕੇ ਗੁਜਰਾਂਵਾਲਾ ਦੇ ਨੇੜੇ-ਤੇੜੇ ਦੇ ਸਾਰੇ ਪਿੰਡਾਂ 'ਤੇ ਕਬਜ਼ਾ ਕਰ ਲਿਆ ਅਤੇ ਕੱਚੀ ਸਰਾਏ ਨੂੰ ਵੀ ਜਿੱਤ ਲਿਆ, ਜਿਸ ਨੂੰ ਉਹ ਆਪਣਾ ਕੇਂਦਰੀ ਸਥਾਨ ਰਾਜਧਾਨੀ ਬਣਾਉਣ ਦੀ ਇੱਛਾ ਰੱਖਦਾ ਸੀ। ਲਗਭਗ 1773 ਵਿੱਚ ਚੜ੍ਹਤ ਸਿੰਘ ਨੇ ਆਪਣੀ ਮੁਹਿੰਮਾਂ ਲਈ ਸਲਾਹ ਅਤੇ ਅਗਵਾਈ ਅਮੀਰ ਸਿੰਘ ਗੁਜਰਾਂਵਾਲਾ ਨਾਂ ਦੇ ਇੱਕ ਸਿਆਣੇ ਬੰਦੇ ਤੋਂ ਲੈਣੀ ਸ਼ੁਰੂ ਕਰ ਦਿੱਤੀ। ਅਮੀਰ ਸਿੰਘ ਦਾ ਦਾਦਾ ਸੁਨਤ ਨਾਂ ਦਾ ਇੱਕ ਸਾਂਸੀ ਸੀ, ਜਿਸ ਦੀ ਉਮਰ 100 ਸਾਲ ਦੱਸੀ ਜਾਂਦੀ ਹੈ। ਇਹ ਬਜ਼ੁਰਗ ਵੀ ਪੌਲ ਲੈ ਕੇ ਸਿੱਖ ਬਣਿਆ ਹੋਇਆ ਸੀ ਅਤੇ ਗੁਜਰਾਂਵਾਲਾ ਦੇ ਨਜ਼ਦੀਕ ਰਹਿੰਦਾ ਸੀ। ਅਮੀਰ ਸਿੰਘ ਉਂਝ ਤਾਂ ਫੈਜ਼ਲਪੁਰੀਆ ਮਿਸਲ ਨਾਲ ਸੰਬੰਧ ਰੱਖਦਾ ਸੀ, ਪਰ ਵਧੇਰੇ ਸਰਗਰਮੀਆਂ ਉਹ ਆਪਣੇ ਪੱਧਰ 'ਤੇ ਹੀ ਕਰਦਾ ਸੀ। ਜਿਹਲਮ ਕਿਨਾਰੇ 'ਤੇ ਮਾਰਗਾਂ ਤੋਂ ਲੈ ਕੇ ਦਿੱਲੀ ਦੀਆਂ ਦੀਵਾਰਾਂ ਤੱਕ ਉਸ ਦੇ ਨਾਂ ਦੀ ਦਹਿਸ਼ਤ ਸੀ। ਉਸ ਕੋਲ ਗੁਜਰਾਂਵਾਲਾ ਦੇ ਨੇੜੇ-ਤੇੜੇ ਬੜੀਆਂ ਜ਼ਮੀਨਾਂ ਸਨ ਅਤੇ ਉਹ ਗੁਜਰਾਂਵਾਲਾ ਜ਼ਿਲ੍ਹੇ ਦਾ ਪ੍ਰਮੁੱਖ ਬੰਦਾ ਮੰਨਿਆ ਜਾਂਦਾ ਸੀ। ਅਮੀਰ ਸਿੰਘ ਦੇ 3 ਪੁੱਤਰ ਅਤੇ 2 ਧੀਆਂ ਸਨ। ਉਸ ਨੇ ਆਪਣੀ ਵੱਡੀ ਧੀ ਦਾ ਵਿਆਹ ਚੜ੍ਹਤ ਸਿੰਘ ਨਾਲ ਕਰ ਦਿੱਤਾ। ਇਸ ਵਿਆਹ ਤੋਂ ਬਾਅਦ ਦੋ ਪਰਿਵਾਰਾਂ ਦੀ ਤਾਕਤ ਸਾਂਝੀ ਹੋ ਗਈ। ਅਮੀਰ ਸਿੰਘ ਅਤੇ ਚੜ੍ਹਤ ਸਿੰਘ ਨੇ ਆਪਣੀ ਵੱਖਰੀ ਮਿਸਲ ਖੜ੍ਹੀ ਕਰਨ ਦਾ ਮਨ ਬਣਾਇਆ। ਇਸ ਨਵੀਂ ਬਣੀ ਮਿਸਲ ਵਿੱਚ ਚੜ੍ਹਤ ਸਿੰਘ, ਉਸਦੇ ਭਰਾ ਅਤੇ ਉਸਦੇ ਸਾਲੇ ਸ਼ਾਮਲ ਸਨ, ਪਰ ਅਮੀਰ ਸਿੰਘ ਆਪਣੀ ਮੌਤ ਤੱਕ ਇਸ ਨਵੀਂ ਮਿਸਲ ਦਾ ਮੁਖੀ ਅਤੇ ਮੁੱਖ ਸਲਾਹਕਾਰ ਰਿਹਾ। ਅਮੀਰ ਸਿੰਘ ਦੀ ਮੌਤ ਤੋਂ ਬਾਅਦ ਇਸ ਨਵੀਂ ਮਿਸਲ ਨੂੰ ਸ਼ੁਕਰਚੱਕੀਆ ਮਿਸਲ ਆਖਿਆ ਜਾਣ ਲੱਗਾ। ਮਿਸਲ ਨੂੰ ਹੋਰ ਪੱਕੇ ਪੈਰੀਂ ਕਰਨ ਲਈ ਇੱਕ ਕਿਲ੍ਹੇ ਦੀ ਲੋੜ ਮਹਿਸੂਸ ਹੋਈ ਤਾਂ ਇੱਕ ਕੱਚੀ ਸਰਾਏ ਦੇ ਡੇਰੇ ਨਾਲੋਂ ਵੱਧ ਸੁਰੱਖਿਆ ਮਿਲ ਸਕੇ। ਮਿਸਲ ਨੇ ਚੜ੍ਹਤ ਸਿੰਘ ਦੀ ਅਗਵਾਈ ਹੇਠ ਕਿਲ੍ਹੇ ਦੀ ਉਸਾਰੀ ਸ਼ੁਰੂ ਕਰ ਦਿੱਤੀ, ਪਰ ਦੀਵਾਰਾਂ ਦੀ ਉਸਾਰੀ ਹਾਲੇ ਪਹਿਲੇ ਪੜਾਅ 'ਤੇ ਹੀ ਸੀ ਕਿ ਲਾਹੌਰ ਦੇ ਮੁਸਲਮਾਨ ਸਰਦਾਰ ਬਹਾਦਰ ਖਾਨ, ਅਫਜ਼ਲ ਖਾਨ ਅਤੇ ਕੋਜਾ ਸਈ, ਜੋ ਗੁਆਂਢੀ ਸਿੱਖ ਸਰਦਾਰਾਂ ਦੀ ਤਾਕਤ ਤੋਂ ਬੜੀ ਖਾਰ ਖਾਂਦੇ ਸਨ, ਕਿਲ੍ਹੇ ਦੀ ਉਸਾਰੀ ਰੋਕਣ ਲਈ ਅਤੇ ਉਸਰ ਰਹੀਆਂ ਦੀਵਾਰਾਂ ਨੂੰ ਤਹਿਸ-ਨਹਿਸ ਕਰਨ ਲਈ ਫੌਜ ਲੈ ਕੇ ਚੱਲ ਪਏ। ਮਿਸਲ ਦੇ ਮੁਖੀ ਚੜ੍ਹਤ ਸਿੰਘ ਨੂੰ ਸਮੇਂ ਸਿਰ ਹੀ ਉਹਨਾਂ ਦੇ ਮਨਸੂਬੇ ਦਾ ਪਤਾ ਲੱਗ ਗਿਆ ਅਤੇ ਉਹ ਆਪਣੇ 1000 ਜਵਾਨਾਂ ਨਾਲ ਉਹਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਹੋ ਗਿਆ। ਜਦੋਂ ਮੁਸਲਮਾਨ ਸਰਦਾਰ ਉਸਾਰੀ ਰੋਕਣ ਦੀ ਇਸ ਮੁਹਿੰਮ ਲਈ ਤੁਰੇ ਤਾਂ ਉਹਨਾਂ ਕੋਲ 1500 ਜਾਂ 2000 ਬੰਦੇ ਸਨ। ਇਹਨਾਂ ਬੰਦਿਆਂ ਵਿੱਚ ਬਹੁਤ ਸਾਰੇ ਅਜਿਹੇ ਬੰਦੇ ਸਨ ਜੋ ਅੰਦਰਖਾਤੇ ਚੜ੍ਹਤ ਸਿੰਘ ਨਾਲ ਮਿਲੇ ਹੋਏ ਸਨ। ਇੰਜ ਇਹ ਮੁਸਲਮਾਨ ਸਰਦਾਰ ਆਪਣੀ ਫੌਜੀ ਤੁਕੜੀ ਸਮੇਤ ਗੁੱਜਰਾਂਵਾਲਾ ਨੇੜੇ ਪਹੁੰਚ ਗਏ। ਇਹਨਾਂ ਨੇ ਗੁੱਜਰਾਂਵਾਲਾ ਤੋਂ 1.5 ਮੀਲ ਪੂਰਬ ਵਾਲੇ ਪਾਸੇ ਛਾਉਣੀ ਪਾ ਲਈ ਅਤੇ ਹਮਲਾ ਕਰਨ ਦੀ ਵਿਉਂਤ ਬਣਾਉਣ ਲੱਗੇ। ਛਾਉਣੀ ਪਾਉਣ ਤੋਂ ਦੂਜੀ ਰਾਤ ਉਹ ਹੈਰਾਨ ਪਰੇਸ਼ਾਨ ਰਹਿ ਗਏ, ਜਦੋਂ ਚੜ੍ਹਤ ਸਿੰਘ ਨੇ ਅਚਾਨਕ ਉਹਨਾਂ ਦੀ ਛਾਉਣੀ ਉੱਤੇ ਹੱਲਾ ਬੋਲ ਦਿੱਤਾ। ਲਾਹੌਰ ਤੋਂ ਆਈ ਫੌਜ ਭੱਜ ਨਿਕਲੀ ਅਤੇ ਮੁਸਲਮਾਨ ਸਰਦਾਰਾਂ ਨੇ ਮਸਾਂ ਆਪਣੀ ਜਾਨ ਬਚਾਈ। ਛਾਉਣੀ ਵਿੱਚ ਪਿਆ ਜੰਗੀ ਸਮਾਨ, ਰਸਦਾਂ ਅਤੇ ਹੋਰ ਕੀਮਤੀ ਸਮਾਨ ਉੱਥੇ ਹੀ ਰਹਿ ਗਿਆ, ਜੋ ਚੜ੍ਹਤ ਸਿੰਘ ਦੇ ਅਤੇ ਉਸਦੇ ਸਾਥੀਆਂ ਨੇ ਸੰਭਾਲ ਲਿਆ। ਇਸ ਜਿੱਤ ਨਾਲ ਸ਼ੁਕਰਚੱਕੀਆ ਮਿਸਲ ਦੇ ਮੁਖੀ ਵਜੋਂ ਚੜ੍ਹਤ ਸਿੰਘ ਦੀ ਤਾਕਤ ਅਤੇ ਪ੍ਰਸਿੱਧੀ ਵਿੱਚ ਬੜਾ ਵਾਧਾ ਹੋਇਆ। 1762 ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਆਪਣੀ ਅਫ਼ਗਾਨ ਸੈਨਾ ਨਾਲ ਆ ਮੂੰਹ ਦਿਖਾਇਆ ਤਾਂ ਚੜ੍ਹਤ ਸਿੰਘ ਅਤੇ ਉਸਦੀ ਮਿਸਲ ਦੇ ਲੋਕਾਂ ਨੇ ਉਸ ਨੂੰ ਬੜਾ ਪਰੇਸ਼ਾਨ ਕੀਤਾ। ਚੜ੍ਹਤ ਸਿੰਘ ਨੇ ਸੁਰੱਖਿਆ ਵਜੋਂ ਆਪਣੇ ਪਰਿਵਾਰ ਨੂੰ ਜੰਮੂ ਦੀਆਂ ਪਹਾੜੀਆਂ ਵਿੱਚ ਛੁਪਾ ਦਿੱਤਾ ਅਤੇ ਆਪ ਆਪਣੇ ਸਾਥੀਆਂ ਸਮੇਤ ਅਫ਼ਗਾਨੀ ਸੈਨਾ ਨੂੰ ਤੰਗ ਕਰਨ ਲੱਗਾ। ਉਸ ਦਾ ਤਰੀਕਾ ਗੁਰੀਲਾ ਯੁੱਧ ਵਾਲਾ ਸੀ। ਉਹ ਅਤੇ ਉਸਦੇ ਸਾਥੀ ਅਫ਼ਗਾਨ ਫੌਜ ਉੱਪਰ ਛਾਪਾ ਮਾਰ ਹਮਲਾ ਕਰਦੇ ਸਨ, ਬੰਦਿਆਂ ਨੂੰ ਮਾਰ ਜਾਂਦੇ ਸਨ ਅਤੇ ਸਮਾਨ ਲੁੱਟ ਕੇ ਲੈ ਜਾਂਦੇ ਸਨ। ਗੁੱਸੇ ਵਿੱਚ ਆਏ ਅਫ਼ਗਾਨੀਆਂ ਨੇ ਗੁੱਜਰਾਂਵਾਲਾ ਦਾ ਕਿਲ੍ਹਾ ਢਾਹ ਦਿੱਤਾ ਅਤੇ ਇਸ ਨੂੰ ਮਲੀਆਮੇਟ ਕਰਕੇ ਧਰਤੀ 'ਤੇ ਵਿਛਾ ਦਿੱਤਾ। ਇਹ ਉਹ ਸਮਾਂ ਸੀ ਜਦੋਂ ਚੜ੍ਹਤ ਸਿੰਘ ਦਾ ਪਰਿਵਾਰ ਸੁਰੱਖਿਆ ਕਾਰਨਾਂ ਕਰਕੇ ਪਹਾੜੀ ਇਲਾਕੇ ਵਿੱਚ ਚਲਾ ਗਿਆ ਸੀ। ਜੰਮੂ ਦੇ ਸ਼ਾਹੀ ਪਰਿਵਾਰ ਦੇ ਨੇੜੇ ਆਇਆ। ਖਾਸ ਕਰਕੇ ਇਹ ਅੰਦਾਜ਼ਾ ਲਾਇਆ ਜਾਂਦਾ ਹੈ ਕਿ ਚੜ੍ਹਤ ਸਿੰਘ ਦੀ ਸ਼ਹਿ 'ਤੇ ਹੀ ਜੰਮੂ ਦੇ ਸ਼ਹਿਜ਼ਾਦੇ ਬ੍ਰਿਜ ਲਾਲ ਦੇਵ ਨੇ ਆਪਣੇ ਪਿਤਾ ਜੰਮੂ ਦੇ ਰਾਜੇ ਰਣਜੀਤ ਦੇਵ ਵਿਰੁੱਧ ਬਗਾਵਤ ਕਰ ਦਿੱਤੀ। ਇਹ ਨਿਸ਼ਚਿਤ ਹੈ ਕਿ ਉਹ 1774 ਵਿੱਚ ਦੂਜੇ ਸਿੱਖਾਂ ਨੂੰ ਨਾਲ ਲੈ ਕੇ ਪਿਤਾ ਵਿਰੁੱਧ ਪੁੱਤਰ ਦੀ ਮਦਦ ਕਰਨ ਲਈ ਵੀ ਗਿਆ ਸੀ ਅਤੇ ਉਸੇ ਸਾਲ ਸਰਦੀਆਂ ਵਿੱਚ ਚੜ੍ਹਤ ਸਿੰਘ ਦੀ ਜੰਮੂ ਵਿੱਚ ਹੀ ਮੌਤ ਹੋਈ, ਜਦੋਂ ਜੰਮੂ ਤੋਂ 1.5-2 ਮੀਲ ਦੇ ਫੈਸਲੇ 'ਤੇ ਟਿੱਲ ਕੇ ਤਲਾਬ ਦੇ ਸਥਾਨ 'ਤੇ ਹੋਈ ਇੱਕ ਝੜਪ ਵਿੱਚ ਉਸ ਦੇ ਹੀ ਇੱਕ ਆਦਮੀ ਦੇ ਹੱਥਾਂ ਵਿੱਚ ਬਰੂਦ ਫਟ ਗਿਆ ਸੀ। ਚੜ੍ਹਤ ਸਿੰਘ ਦੇ ਪੁੱਤਰ ਦਾ ਨਾਮ ਮਹਾਂ ਸਿੰਘ ਸੀ, ਜੋ 1759 ਜਾਂ 60 ਵਿੱਚ ਪੈਦਾ ਹੋਇਆ ਸੀ ਅਤੇ ਚੜ੍ਹਤ ਸਿੰਘ ਦੀ ਮੌਤ ਉਸੇ ਸਮੇਂ ਉਸਦੀ ਅਤੇ ਚੜ੍ਹਤ ਸਿੰਘ ਦੀ ਮੌਤ ਸਮੇਂ ਉਸਦੀ ਉਮਰ ਤਕਰੀਬਨ 14 ਸਾਲ ਸੀ। ਇੰਨੀ ਛੋਟੀ ਉਮਰ ਵਿੱਚ ਉਹ ਮਿਸਲ ਦੇ ਕੰਮਕਾਜ ਨੂੰ ਸੰਭਾਲਣ ਦੇ ਯੋਗ ਨਹੀਂ ਸੀ। ਮਿਸਲ ਦੀ ਦੇਖ ਭਾਲ ਦਾ ਸਾਰਾ ਭਾਰ ਮਹਾਂ ਸਿੰਘ ਦੀ ਮਾਂ ਯਾਨੀ ਚੜ੍ਹਤ ਸਿੰਘ ਦੀ ਵਿਧਵਾ ਦੇ ਮੋਢਿਆਂ 'ਤੇ ਆ ਪਿਆ। ਉਹ ਆਪਣੇ ਇੱਕ ਵਿਸ਼ਵਾਸ ਪਾਤਰ ਪੰਡਤ ਜੈ ਰਾਮ ਮਿਸ਼ਰ ਦੀ ਮਦਦ ਨਾਲ ਮਿਸਲ ਦਾ ਪ੍ਰਬੰਧ ਚਲਾਉਣ ਲੱਗੀ। ਉਸ ਨੇ ਗੁੱਜਰਾਂਵਾਲੇ ਦਾ ਕਿਲ੍ਹਾ ਦੁਬਾਰਾ ਬਣਵਾਇਆ, ਜਿਸ ਨੂੰ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਨੇ ਢਹਿ ਢੇਰੀ ਕਰ ਦਿੱਤਾ ਸੀ। ਹੁਣ ਇੱਕ ਨਵੇਂ ਕਿਲ੍ਹੇ ਨੂੰ ਮਿਸਲ ਦੇ ਨਵੇਂ ਮੁਖੀ ਮਹਾਂ ਸਿੰਘ ਦੇ ਨਾਂ 'ਤੇ ਮਹਾਂ ਸਿੰਘ ਦੀ ਗੜ੍ਹੀ ਆਖਿਆ ਜਾਣ ਲੱਗਾ, ਜਿਵੇਂ ਇਸ ਤੋਂ ਪਹਿਲਾਂ ਕਿਲ੍ਹੇ ਨੂੰ ਉਸਦੇ ਪਿਤਾ ਚੜ੍ਹਤ ਸਿੰਘ ਅਤੇ ਨਾਨੇ ਅਮੀਰ ਸਿੰਘ ਦੇ ਨਾਂ ਨਾਲ ਜੋੜ ਕੇ ਬੁਲਾਇਆ ਜਾਂਦਾ ਸੀ। 1775 ਵਿੱਚ ਮਹਾਂ ਸਿੰਘ ਦੀ ਮਾਂ ਨੇ ਘਨੱਈਆ ਮਿਸਲ ਦੇ ਮੁਖੀ ਜੈ ਸਿੰਘ ਨਾਲ ਸਾਜ਼ਿਸ਼ ਰਚ ਕੇ ਜੋਧ ਸਿੰਘ ਭੰਗੀ ਦਾ ਕਤਲ ਕਰਵਾ ਦਿੱਤਾ। ਇਸੇ ਸਾਲ ਦੇ ਅੰਤ ਵਿੱਚ ਮਹਾਂ ਸਿੰਘ ਦਾ ਵਿਆਹ ਅਜੀਤ ਦੇ ਗਜਪਤ ਸਿੰਘ ਦੀ ਧੀ ਨਾਲ ਹੋ ਗਿਆ। ਮਹਾਂ ਸਿੰਘ ਦੀ ਪਤਨੀ ਮਾਈ ਮਲਵੈਣ ਦੇ ਨਾਂ ਨਾਲ ਮਸ਼ਹੂਰ ਹੋਈ। ਇਸ ਤੋਂ ਥੋੜ੍ਹਾ ਸਮਾਂ ਬਾਅਦ ਮਹਾਂ ਸਿੰਘ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਉਸ ਨੇ ਰਸੂਲ ਨਗਰ ਦਾ ਕਿਲ੍ਹਾ ਅਤੇ ਕਸਬਾ ਆਪਣੇ ਕਬਜ਼ੇ ਵਿੱਚ ਕਰ ਲਿਆ। ਰਸੂਲਪੁਰ ਨੂੰ ਰਾਮਨਗਰ ਵੀ ਆਖਿਆ ਜਾਂਦਾ ਸੀ ਅਤੇ ਇਹ ਚੱਠੇ ਮੁਸਲਮਾਨਾਂ ਦਾ ਕਸਬਾ ਸੀ। ਚੱਠਾ ਕਬੀਲੇ ਦੇ ਮੁਸਲਮਾਨਾਂ ਦੇ ਕਈ ਪਿੰਡ ਸਨ ਅਤੇ ਇਹ ਸਾਰੇ ਪਿੰਡ ਵਿੱਚ ਵੱਡੀ ਆਬਾਦੀ ਵਾਲਾ ਕਬੀਲਾ ਸੀ। ਗੁਲਾਮ ਮੁਹੰਮਦ ਚੱਠਾ ਕੋਈ ਸਾਲ ਮਹਾਂ ਸਿੰਘ ਦੇ ਟਾਕਰੇ 'ਚ ਡਟਿਆ ਰਿਹਾ, ਪਰ ਆਖਰ ਇੱਕ ਭਿਆਨਕ ਲੜਾਈ ਵਿੱਚ ਉਹ ਮਾਰਿਆ ਗਿਆ। ਗੁਲਾਮ ਮੁਹੰਮਦ ਚੱਠੇ ਦੇ ਪੁੱਤਰ ਨੂੰ ਕੈਦ ਕਰ ਲਿਆ ਗਿਆ ਅਤੇ ਬਾਅਦ ਵਿੱਚ ਮਹਾਂ ਸਿੰਘ ਦੇ ਹੁਕਮ ਨਾਲ ਉਸ ਨੂੰ ਮਾਰ ਦਿੱਤਾ ਗਿਆ। ਗੁਲਾਮ ਮੁਹੰਮਦ ਦੇ ਭਰਾ ਨੇ ਆਪਣੇ ਚਾਰ ਪੁੱਤਰ ਸਮੇਤ ਆਤਮ ਸਮਰਪਣ ਕਰ ਦਿੱਤਾ ਅਤੇ ਗੁਜ਼ਾਰੇ ਲਈ ਛੋਟੀ ਜਿਹੀ ਜਗੀਰ ਲੈ ਕੇ ਸੰਤੁਸ਼ਟ ਹੋ ਗਿਆ। ਚੱਠਿਆਂ ਨਾਲ ਹੋਏ ਇਸ ਯੁੱਧ ਵਿੱਚ ਮਹਾਂ ਸਿੰਘ ਕੋਲ 6000 ਜਵਾਨ ਸਨ। 1780 ਦੀਆਂ ਸਰਦੀਆਂ ਵਿੱਚ ਮਹਾਂ ਸਿੰਘ ਅਤੇ ਮਾਈ ਮਲਵੈਣ ਦਾ ਪੁੱਤਰ ਰਣਜੀਤ ਸਿੰਘ ਪੈਦਾ ਹੋਇਆ। ਹੁਣ ਤੱਕ ਹੋਰ ਬਹੁਤ ਸਾਰੇ ਕਬੀਲਿਆਂ ਦੇ ਮੁਖੀ ਅਤੇ ਸਰਦਾਰ ਸ਼ੁਕਰਚੱਕੀਆ ਮਿਸਲ ਵਿੱਚ ਸ਼ਾਮਲ ਹੋ ਚੁੱਕੇ ਸਨ, ਜਿਹੜੀ ਕਿ ਹੁਣ ਪੂਰੀ ਤਰ੍ਹਾਂ ਮਹਾਂ ਸਿੰਘ ਦੀ ਅਗਵਾਈ ਅਧੀਨ ਸੀ। ਪਰ ਉਹ ਹਾਲੇ ਵੀ ਆਪਣੀ ਮਾਂ ਦੇ ਪ੍ਰਭਾਵ ਅਧੀਨ ਸੀ ਅਤੇ ਉਸ ਨੂੰ ਛੋਟੀਆਂ-ਛੋਟੀਆਂ ਗੱਲਾਂ ਲਈ ਵੀ ਆਪਣੀ ਮਾਂ ਅਤੇ ਉਸਦੇ ਵਿਸ਼ਵਾਸ ਪਾਤਰਾਂ ਤੋਂ ਮਸ਼ਵਰਾ ਲੈਣਾ ਪੈਂਦਾ ਸੀ। ਆਪਣੇ ਆਪ ਨੂੰ ਪੂਰੀ ਤਰ੍ਹਾਂ ਨਾਲ ਖੁਦ ਮੁਖਤਿਆਰ ਕਰਨ ਲਈ ਮਹਾਂ ਸਿੰਘ ਨੇ ਆਪਣੀ ਮਾਂ ਨੂੰ ਆਪਣੇ ਹੱਥੀਂ ਮਾਰ ਦਿੱਤਾ। ਮਹਾਂ ਸਿੰਘ ਨੇ ਬ੍ਰਿਜ ਲਾਲ ਦੇਵ ਨਾਲ ਪੱਗ ਵਟਾ ਕੇ ਉਸ ਨੂੰ ਆਪਣਾ ਪੱਗ ਵੱਟ ਭਰਾ ਬਣਾ ਲਿਆ। ਬ੍ਰਿਜ ਲਾਲ ਦੇਵ ਹੁਣ ਜੰਮੂ ਦਾ ਰਾਜਾ ਬਣ ਚੁੱਕਾ ਸੀ। ਅਸਲ ਵਿੱਚ ਮਹਾਂ ਸਿੰਘ ਕਿਸੇ ਤਰੀਕੇ ਨਾਲ ਜੰਮੂ ਉੱਪਰ ਕਾਬਜ਼ ਹੋਣ ਦੇ ਮਨਸੂਬੇ ਬਣਾ ਰਿਹਾ ਸੀ। 1782 ਵਿੱਚ ਮਹਾਂ ਸਿੰਘ ਨੇ ਜੱਸਾ ਸਿੰਘ ਰਾਮਗੜ੍ਹੀਆ ਅਤੇ ਟੀਰਾ ਦੇ ਸੰਸਾਰ ਚੰਦ ਨਾਲ ਰਲ ਕੇ ਭੰਗੀ ਮਿਸਲ ਦੇ ਮੁਖੀ ਜੈ ਸਿੰਘ ਨਾਲ ਯੁੱਧ ਕੀਤਾ ਅਤੇ ਇਸ ਯੁੱਧ ਵਿੱਚ ਜੈ ਸਿੰਘ ਦਾ ਪੁੱਤਰ ਗੁਰਬਖਸ਼ ਸਿੰਘ ਮਾਰਿਆ ਗਿਆ। 1787 ਵਿੱਚ ਮਹਾਂ ਸਿੰਘ ਨੇ ਗੁਜਰਾਤ ਉੱਪਰ ਮੁੜ ਤੋਂ ਕਬਜ਼ਾ ਕਰ ਲਿਆ। ਉਸ ਵੇਲੇ ਗੁਜਰਾਤ ਉੱਪਰ ਸੋਭ ਸਿੰਘ ਰਾਜ ਕਰ ਰਿਹਾ ਸੀ, ਜੋ ਮਹਾਂ ਸਿੰਘ ਦੀ ਭੈਣ ਪ੍ਰਤਾਪ ਕੌਰ ਨਾਲ ਵਿਆਹਿਆ ਹੋਇਆ ਸੀ। ਇਸ ਕਬਜ਼ੇ ਦੌਰਾਨ ਵਧੇਰੇ ਸ਼ਰਾਬ ਪੀਣ ਨਾਲ ਅਤੇ ਖਾਣ ਪੀਣ ਦੀ ਬਦਪਰਹੇਜ਼ੀ ਕਾਰਨ ਮਹਾਂ ਸਿੰਘ ਦਾ ਪੇਟ ਖਰਾਬ ਹੋ ਗਿਆ ਅਤੇ ਉਹ ਖਤਰਨਾਕ ਹੱਦ ਤੱਕ ਬਿਮਾਰ ਹੋ ਗਿਆ। ਉਸ ਨੂੰ 1790 ਵਿੱਚ ਗੁਜਰਾਂਵਾਲੇ ਦੇ ਕਿਲ੍ਹੇ ਵਿੱਚ ਲਿਆਂਦਾ ਗਿਆ, ਜਿੱਥੇ ਕੁਝ ਮਹੀਨੇ ਬਿਮਾਰੀ ਦੀ ਉਸੇ ਦਸ਼ਾ ਵਿੱਚ ਰਹਿਣ ਤੋਂ ਬਾਅਦ ਉਸ ਦੀ ਮੌਤ ਹੋ ਗਈ। ਲੋਕਾਂ ਵਿੱਚ ਇਹ ਧਾਰਨਾ ਪ੍ਰਚਲਿਤ ਹੈ ਕਿ ਮਹਾਂ ਸਿੰਘ ਦੇ ਮਨ 'ਤੇ ਇਸ ਗੱਲ ਦਾ ਬੋਝ ਸੀ ਕਿ ਉਸ ਨੇ ਆਪਣੇ ਹੱਥੀਂ ਆਪਣੀ ਮਾਂ ਦਾ ਕਤਲ ਕੀਤਾ ਹੈ। ਇਸ ਅਪਰਾਧ ਭਾਵਨਾ ਨੂੰ ਭੁਲਾਉਣ ਲਈ ਉਹ ਵਧੇਰੇ ਸ਼ਰਾਬ ਪੀਂਦਾ ਸੀ। ਉਸ ਦੀ ਮਾਨਸਿਕ ਪਰੇਸ਼ਾਨੀ ਦਾ ਇੱਕ ਹੋਰ ਕਾਰਨ ਸੀ, ਉਹ ਆਪਣੇ ਵਿਆਹ ਵੇਲੇ ਤੋਂ ਹੀ ਆਪਣੀ ਪਤਨੀ ਮਾਈ ਮਲਵੈਣ ਉੱਪਰ ਵੀ ਸ਼ੱਕ ਕਰਦਾ ਆ ਰਿਹਾ ਸੀ। ਉਸ ਨੂੰ ਸ਼ੱਕ ਸੀ ਕਿ ਉਸ ਦੀ ਪਤਨੀ ਦੇ ਦੀਵਾਨ ਲਖਪਤ ਰਾਏ ਨਾਲ ਗਲਤ ਸੰਬੰਧ ਹਨ। ਲਖਪਤ ਰਾਏ ਉਹਦੇ ਪਿਤਾ ਦਾ ਦੀਵਾਨ ਜਾਂ ਮੰਤਰੀ ਸੀ।
ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ ਸੁਣਾਉਂਦਿਆਂ ਬੇਅੰਤ ਤਰ੍ਹਾਂ ਦੀਆਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਪੜ੍ਹਦਿਆਂ ਸੁਣਦਿਆਂ ਬੇਅੰਤ ਤਰ੍ਹਾਂ ਦੀਆਂ ਗਲਤੀਆਂ ਹੋਈਆਂ, ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਕਿ ਇਸ ਨਿਮਾਣੇ ਜਿਹੇ ਸਿੰਘ ਨੂੰ ਇਤਿਹਾਸ ਪੜ੍ਹਨ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।